ਸਤਿਕਾਰਯੋਗ ਦੋਸਤੋ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ ਹੈ ਤੇ ਇਸ ਦਿਨ ਦੇ ਉੱਤੇ ਅਸੀਂ ਜਿੱਥੇ ਇੱਕ ਦੂਜੇ ਨੂੰ ਮੁਬਾਰਕ ਕਹਿੰਦੇ ਹਾਂ ਤੇ ਉੱਥੇ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਸਿੱਖਿਆਵਾਂ ਨੇ ਉਹਨਾਂ ਦੇ ਨਾਲ ਜੁੜਨ ਦਾ ਇਹ ਦਿਨ ਵੀ ਹੁੰਦਾ ਹੈ। ਤਾਂ ਪਰ ਕਹਿਣਾ ਕੀ ਚਾਹੁੰਦਾ ਮੈਂ ਕਿ ਬਹੁਤੇ ਲੋਕ ਇਸ ਦਿਨ ਨੂੰ ਵੀ ਰਸਮੀ ਤਿਉਹਾਰ ਦੀ ਤਰ੍ਹਾਂ ਹੀ ਮਨਾਉਂਦੇ ਨੇਗੇ ਕਿ ਗੁਰਪੁਰਬ ਜਦੋਂ ਆਉਂਦਾ ਹੈ ਤਾਂ ਦੀਵਾਲੀ ਵੇਲੇ ਦੇ ਬਚਾਏ ਹੋਏ ਪਟਾਕੇ ਤੇ ਆਤਿਸ਼ਬਾਜ਼ੀਆਂ ਚਲਾ ਕੇ ਆਪਣਾ ਮਨੋਰੰਜਨ ਕਰਕੇ ਤੇ ਉਹ ਗੁਰਪੁਰਬ ਮਨਾ ਲੈਂਦੇ ਨੇ। ਕਈ ਲੋਕਾਂ ਦਾ ਹੋਰ ਵੀ ਆਪੋ ਆਪਣਾ ਢੰਗ ਹੈ, ਪਰ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਸ਼ਖਸੀਅਤ ਹੈ, ਜਦੋਂ ਅਸੀਂ ਉਹਨਾਂ ਦਾ ਲੇਖਾ ਜੋਖਾ ਕਰਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਨ ਕ੍ਰਾਂਤੀਕਾਰੀ, ਸਮਾਜ ਸੁਧਾਰਕ, ਮਹਾਨ ਸਿੱਖਿਆ ਸ਼ਾਸਤਰੀ ਹੋਏ ਨੇਗੇ ਤੇ ਉਹਨਾਂ ਦੀਆਂ ਜਿਹੜੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਨੇ, ਜੇ ਉਹਨਾਂ ਦੀ ਰੋਸ਼ਨੀ ਦੇ ਵਿੱਚ ਅਸੀਂ ਤੁਰੀਏ ਤਾਂ ਤੁਹਾਡੀ ਜ਼ਿੰਦਗੀ ਜਿਹੜੀ ਸਫਲ ਹੋ ਸਕਦੀ ਹੈ। ਤੇ ਜਦੋਂ ਅਸੀਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਪੜ੍ਹਦੇ ਹਾਂ ਤਾਂ ਭਾਈ ਗੁਰਦਾਸ ਜੀ ਗੱਲ ਇੱਥੋਂ ਸ਼ੁਰੂ ਕਰਦੇ ਨੇ। ਉਹ ਕਹਿੰਦੇ ਨੇ ਕਿ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛੁਪੇ ਅੰਧੇਰ ਪਲੋਆ। ਉਹ ਇਹਦੀ ਵਿਆਖਿਆ ਜੇ ਆਪਾਂ ਕਰੀਏ ਕਿ ਸਤਿਗੁਰ ਨਾਨਕ ਪ੍ਰਗਟਿਆ, ਜਦੋਂ ਗੁਰੂ ਨਾਨਕ ਦੇਵ ਜੀ ਪੈਦਾ ਹੋਏ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਮਿੱਟੀ ਧੁੰਦ ਸੀ ਜਿਹੜੀ ਉਹ ਮਿਟ ਗਈ, ਖਤਮ ਹੋ ਗਈ, ਧੁੰਦ ਮਿਟ ਗਈ। ਕਾਹਦੀ ਧੁੰਦ ਸੀ ਉਦੋਂ? ਵਹਿਮਾਂ ਭਰਮਾਂ ਦੀ ਧੁੰਦ, ਜਾਤਾਂ ਪਾਤਾਂ ਦੀ ਧੁੰਦ ਤੇ ਹੋਰ ਸਮਾਜਿਕ ਬੁਰਾਈਆਂ ਦੀ ਧੁੰਦ, ਉਹ ਖਤਮ ਹੋ ਗਈ ਸੀ। ਕਿਵੇਂ ਖਤਮ ਹੋ ਗਈ ਸੀ? ਜਿਉਂ ਕਰ ਸੂਰਜ ਨਿਕਲਿਆ, ਤਾਰੇ ਛੁਪੇ ਅੰਧੇਰ ਪਲੋਆ। ਜਿਵੇਂ ਸੂਰਜ ਚੜ੍ਹਨ ਤੋਂ ਬਾਅਦ ਤਾਰੇ ਛੁਪ ਜਾਂਦੇ ਨੇ, ਇਸ ਤਰ੍ਹਾਂ ਉਹ ਵਹਿਮਾਂ ਭਰਮਾਂ ਦਾ ਖਾਤਮਾ ਹੋ ਗਿਆ ਸੀ ਤੇ ਵਹਿਮ ਭਰਮ ਫੈਲਾਉਣ ਵਾਲੀਆਂ ਸ਼ਕਤੀਆਂ ਜਿਹੜੀਆਂ ਉਹ ਖਤਮ ਹੋਣ ਲੱਗ ਗਈਆਂ ਸੀਗੀਆਂ। ਸਿੰਘ ਬੁੱਕੇ ਮਿਰਗਾਵਲੀ, ਅੱਗੇ ਲਿਖਦੇ ਨੇ, ਸਿੰਘ ਬੁੱਕੇ ਮਿਰਗਾਵਲੀ, ਭੰਨੀ ਜਾਏ ਨਾ ਧੀਰ ਧਰੋਆ। ਕਹਿੰਦੇ ਜਿਵੇਂ ਸਿੰਘ ਮੈਨੇ ਸ਼ੇਰ, ਸ਼ੇਰ ਦੇ ਗਰਜਣ ਦੇ ਨਾਲ ਜਿਵੇਂ ਮਿਰਗਾਂ ਦੀ ਡਾਰ ਡਰ ਕੇ ਭੱਜ ਉੱਠਦੀ ਹੈ, ਤਾਂ ਜਿਹੜੇ ਸੀਗੀਆਂ ਕਾਲੀਆਂ ਤਾਕਤਾਂ, ਵਹਿਮ ਭਰਮ ਫੈਲਾਉਣ ਵਾਲੀਆਂ ਸ਼ਕਤੀਆਂ, ਉਹ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਦੇ ਸਾਹਮਣੇ ਟਿਕ ਨਹੀਂ ਸਕੀਆਂ, ਉਹ ਮਿਰਗਾਂ ਦੀ ਤਰ੍ਹਾਂ ਭੱਜ ਗਈਆਂ। ਤਾਂ ਅੱਜ ਮਿੱਤਰੋ, ਇਹ ਤਾਂ ਭਾਈ ਗੁਰਦਾਸ ਜੀ ਨੇ ਉਹਨਾਂ ਦੇ ਪ੍ਰਸ਼ੰਸਾ ਕਰਦੇ ਹੋਏ ਲਿਖਿਆ, ਇਹ ਦ੍ਰਿਸ਼ ਪੇਸ਼ ਕੀਤਾ ਹੈ। ਪਰ ਅੱਜ ਸੋਚਣਾ ਇਹ ਬਣਦਾ ਹੈ ਕਿ ਜਿਹੜੇ ਯੁੱਗ ਦੇ ਵਿੱਚ ਅਸੀਂ ਜਿਉਂ ਰਹੇ ਹਾਂ, ਕੀ ਵਹਿਮਾਂ ਭਰਮਾਂ ਦਾ ਖਾਤਮਾ ਹੋ ਗਿਆ, ਅੰਧ ਵਿਸ਼ਵਾਸਾਂ ਦਾ ਖਾਤਮਾ ਹੋ ਗਿਆ? ਇਹ ਸਵਾਲ ਹੈ ਤੁਹਾਡੇ ਉੱਪਰ, ਇਹਦਾ ਜਵਾਬ ਦੇਣਾ ਹੈ ਤੁਸੀਂ। ਤੇ ਨੰਬਰ 2 ਦੇ ਉੱਤੇ ਜਦੋਂ ਅੱਜ ਪ੍ਰਦੂਸ਼ਣ ਦੀ ਗੱਲ ਜ਼ੋਰਾਂ ਸ਼ੋਰਾਂ ਦੇ ਉੱਤੇ ਹੋ ਰਹੀ ਹੈ, ਚਾਰੇ ਪਾਸੇ ਪੂਰਾ ਸੰਸਾਰ ਪ੍ਰਦੂਸ਼ਣ ਦੀ ਚਾਦਰ ਦੇ ਵਿੱਚ ਲਪੇਟਿਆ ਗਿਆ ਹੈ, ਖਾਸ ਕਰਕੇ ਸਾਡੇ ਪੰਜਾਬ ਦੇ ਵਿੱਚ ਵੀ ਇਹ ਚਰਚਾ ਜ਼ੋਰਾਂ ਦੇ ਉੱਤੇ ਹੈ, ਤਾਂ ਉਹਦੇ ਉੱਤੇ ਵੀ ਸਾਡਾ ਰਾਹ ਦਰਸਾਉਂਦੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ। ਉਹਨਾਂ ਨੇ ਜਿਹੜਾ ਆਪਣਾ ਕੀਮਤੀ ਸ਼ਲੋਕ ਸਾਡੇ ਵਾਸਤੇ ਉਹ ਲਿਖਿਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹਦੀ ਮੈਨੂੰ ਵਿਆਖਿਆ ਕਰਨ ਦੀ ਲੋੜ ਨਹੀਂ, ਤੁਸੀਂ ਸਾਰੇ ਹਰ ਰੋਜ਼ ਪੜ੍ਹਦੇ ਹੋ, ਸੁਣਦੇ ਹੋ, ਇਹਦੇ ਅਰਥ ਵੀ ਜਾਣਦੇ ਹੋ ਕਿ ਪਵਨ ਨੂੰ ਕਿਵੇਂ ਉਹਨਾਂ ਨੇ ਗੁਰੂ ਦਾ ਦਰਜਾ ਦਿੱਤਾ ਹੈ, ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਹੈ ਤੇ ਧਰਤੀ ਨੂੰ ਮਾਂ ਦਾ ਦਰਜਾ ਦਿੱਤਾ ਹੋਇਆ ਹੈ। ਤਾਂ ਇਹਦੇ ਉੱਤੇ ਕਿੰਨਾ ਕੁ ਅਮਲ ਹੋਇਆ, ਕੀ ਅਮਲ ਹੋਇਆ ਜਾਂ ਨਹੀਂ ਹੋਇਆ, ਇਹਦਾ ਜਵਾਬ ਵੀ ਤੁਸੀਂ ਦੇਣਾ ਮਿੱਤਰੋ। ਤਾਂ ਜਦੋਂ ਕ੍ਰਾਂਤੀਕਾਰੀ ਅਸੀਂ ਕਹਿੰਦੇ ਹਾਂ ਬਾਬੇ ਨਾਨਕ ਨੂੰ, ਗੁਰੂ ਨਾਨਕ ਦੇਵ ਜੀ ਨੂੰ ਕਿ ਉਹ ਕ੍ਰਾਂਤੀਕਾਰੀ ਸੀ, ਤਾਂ ਕਿੱਥੋਂ ਸਪਸ਼ਟ ਹੋ ਜਾਂਦੀ ਹੈ ਗੱਲ ਕਿ ਉਹ ਕਿਰਤ ਕਰਨ ਦੀ ਗੱਲ ਕਰਦੇ ਹੈ। ਉਹ ਕਿਰਤ ਕਰਨ ਦੀ ਗੱਲ ਕਰਦੇ ਹੈ। ਆਪਣੀਆਂ ਚਾਰ ਉਦਾਸੀਆਂ ਤੋਂ ਬਾਅਦ ਉਹਨਾਂ ਨੇ ਕਰਤਾਰਪੁਰ ਆ ਕੇ ਖੇਤ ਦੇ ਵਿੱਚ ਖੁਦ ਹਲ ਵਾਹਿਆ, ਖੁਦ ਖੇਤੀ ਕੀਤੀ, ਵਿਹਲੇ ਬਹਿ ਕੇ ਨਹੀਂ ਖਾਧਾ ਹੈਗਾ। ਔਰ ਕਿਰਤੀਆਂ ਦੇ ਹੱਕ ਦੇ ਵਿੱਚ ਖੜ੍ਹੇ ਨੇ ਉਹ, ਖੁਦ ਹਲ ਵਾਹੁੰਦੇ ਨੇ, ਮਿਹਨਤ ਕਰਦੇ ਨੇ। ਤੇ ਨੰਬਰ 2 ਦੇ ਉੱਤੇ ਜਦੋਂ ਯਾਤਰਾਵਾਂ ਕਰ ਰਹੇ ਸੀ ਤਾਂ ਇੱਕ ਨਗਰ ਦੇ ਵਿੱਚ ਪਹੁੰਚ ਕੇ ਇੱਕ ਮਲਕ ਭਾਗੋ ਨਾਂ ਦੇ ਉਸ ਵੇਲੇ ਦੇ ਸਰਮਾਏਦਾਰ ਨੇ ਇੱਕ ਮਾਲ ਪੂੜਿਆਂ ਦਾ ਜਿਹੜਾ ਲੰਗਰ ਲਾਇਆ ਹੋਇਆ ਸੀ ਤੇ ਵੱਡੇ ਵੱਡੇ ਸਾਧੂ ਸੰਤਾਂ ਨੂੰ ਆਪਣੇ ਪਿਤਾ ਦੇ ਸ਼ਰਾਧ ਦੇ ਉੱਤੇ ਉਹਨੇ ਸੱਦਾ ਦਿੱਤਾ ਹੋਇਆ ਸੀ। ਤਾਂ ਕੁਦਰਤੀ ਗੁਰੂ ਨਾਨਕ ਦੇਵ ਜੀ ਵੀ ਉਸ ਨਗਰ ਦੇ ਵਿੱਚ ਜਦੋਂ ਪਹੁੰਚੇ ਤਾਂ ਉਹਨਾਂ ਨੂੰ ਵੀ ਸੱਦਾ ਮਿਲਿਆ ਕਿ ਤੁਹਾਨੂੰ ਮਲਕ ਭਾਗੋ ਦਾ ਸੱਦਾ ਹੈ, ਮਾਲ ਪੂੜੇ ਛਕੋ ਆ ਕੇ। ਤਾਂ ਗੁਰੂ ਨਾਨਕ ਦੇਵ ਜੀ ਨੇ ਉਸ ਵੱਡੇ ਸਰਮਾਏਦਾਰ ਦੇ ਮਾਲ ਪੂੜਿਆਂ ਨੂੰ ਠੁਕਰਾ ਦਿੱਤਾ ਸੀ, ਕਿਉਂਕਿ ਉਹਨਾਂ ਮਾਲ ਪੂੜਿਆਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਗਰੀਬਾਂ ਦਾ ਚੂਸਿਆ ਹੋਇਆ ਲਹੂ ਹੈ, ਇਹਦੇ ਵਿੱਚ ਲੋਕਾਂ ਦੀ ਕਿਰਤ ਲੁੱਟੀ ਹੋਈ ਹੈ, ਮਿਹਨਤਕਸ਼ ਲੋਕਾਂ ਦੀ, ਇਸ ਕਰਕੇ ਮੈਂ ਤੇਰੇ ਮਾਲ ਪੂੜੇ ਨਹੀਂ ਖਾਵਾਂਗਾ। ਉਸੇ ਹੀ ਨਗਰ ਦੇ ਵਿੱਚ ਇੱਕ ਗਰੀਬ ਮਿਹਨਤਕਸ਼ ਕਿਰਤੀ ਬੰਦਾ ਜਿਹਨੂੰ ਭਾਈ ਲਾਲੋ ਕਿਹਾ ਜਾਂਦਾ ਹੈ, ਉਹਦੇ ਘਰ ਦੇ ਵਿੱਚ ਜਾ ਕੇ ਗੁਰੂ ਨਾਨਕ ਦੇਵ ਜੀ ਨੇ ਪ੍ਰਸ਼ਾਦਾ ਛਕਿਆ, ਰੋਟੀ ਖਾਧੀ ਹੈਗੀ ਜਿਹੜੀ, ਜਾਣੀ ਇੱਕ ਕਿਰਤੀ ਬੰਦੇ ਨੂੰ ਉਹ ਸਤਿਕਾਰ ਦਿੰਦੇ ਨੇ, ਮਾਣ ਦਿੰਦੇ ਨੇਗੇ। ਤਾਂ ਇਹਨਾਂ ਗੱਲਾਂ ਤੋਂ ਸਪਸ਼ਟ ਹੁੰਦਾ ਕਿ ਗੁਰੂ ਨਾਨਕ ਦੇਵ ਜੀ ਕ੍ਰਾਂਤੀਕਾਰੀ ਗੁਰੂ ਵੀ ਸੀ ਸਾਡੇ, ਉਹਨਾਂ ਨੇ ਸਾਡਾ ਕਿਰਤੀਆਂ ਦਾ ਸਤਿਕਾਰ ਵਧਾਇਆ। ਤਾਂ ਪਰ ਅੱਜ ਸਵਾਲ ਇਹ ਹੈ ਕਿ ਅੱਜ ਕਿਰਤ ਵੀ ਖਤਰੇ 'ਚ ਹੈ ਔਰ ਕਿਰਤੀਆਂ ਦਾ ਕਿੰਨਾ ਕੁ ਸਤਿਕਾਰ ਹੈ, ਇਹਦਾ ਜਵਾਬ ਵੀ ਮੈਂ ਤੁਹਾਡੇ ਕੋਲੋਂ ਮੰਗਦਾ ਹਾਂ। ਔਰ ਗੁਰੂ ਨਾਨਕ ਦੇਵ ਜੀ ਜਦੋਂ ਅਸੀਂ ਕਹਿੰਦੇ ਕਿ ਜਮਾਤਾਂ ਦੋ ਹੁੰਦੀਆਂ ਨੇ ਭਾਈ, ਕੋਈ ਜਾਤ ਪਾਤ ਨਹੀਂ ਹੁੰਦੀ ਗੀ, ਗੁਰੂਆਂ ਨੇ ਵੀ ਇਹੀ ਸੁਨੇਹਾ ਦਿੱਤਾ ਹੈ। ਤਾਂ ਅਸੀਂ ਜਦੋਂ ਜਮਾਤਾਂ ਦੀ ਗੱਲ ਕਰਦੇ ਹਾਂ ਕਿ ਇੱਕ ਲੁੱਟਣ ਵਾਲੇ ਲੋਕ ਹੁੰਦੇ ਨੇ, ਇੱਕ ਲੁੱਟੇ ਜਾ ਰਹੇ ਲੋਕ ਹੁੰਦੇ ਨੇ, ਤਾਂ ਗੁਰੂ ਨਾਨਕ ਦੇਵ ਜੀ ਕਿਹੜੇ ਪਾਸੇ ਖੜ੍ਹਦੇ ਨੇਗੇ? ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਉ ਰੀਸ। ਮੈਂ ਤਾਂ ਨੀਵਿਆਂ ਚੋਂ ਵੀ ਨੀਵੇਂ ਨੇ ਜਿਹੜੇ ਲੋਕ, ਉਹਨਾਂ ਨਾਲ ਮੈਂ ਖੜ੍ਹਾ ਹੈਗਾ। ਇਹ ਗੁਰੂ ਨਾਨਕ ਦੇਵ ਜੀ ਦਾ ਸਪਸ਼ਟ ਸੁਨੇਹਾ ਹੈ ਕਿ ਕਿਰਤੀ ਜਮਾਤ ਹੈ ਜਿਹੜੀ, ਜਿਨ੍ਹਾਂ ਨੂੰ ਨੀਵੇਂ ਲੋਕ ਕਿਹਾ ਜਾਂਦਾ ਹੈ, ਗੁਰੂ ਨਾਨਕ ਦੇਵ ਜੀ ਉਹਨਾਂ ਵੱਲ ਇਸ਼ਾਰਾ ਕਰਦੇ ਨੇ, ਉਹਨਾਂ ਦਾ ਸਤਿਕਾਰ ਵਧਾਉਂਦੇ ਨੇ, ਉਹਨਾਂ ਨਾਲ ਖੜ੍ਹਨ ਦੀ ਗੱਲ ਕਰਦੇ ਹੈ। ਤੇ ਔਰਤ ਜਾਤੀ, ਜਦੋਂ ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਸਿੱਖਿਆਵਾਂ ਲਿਖੀਆਂ, ਦਿੱਤੀਆਂ, ਯਾਤਰਾਵਾਂ ਕੀਤੀਆਂ। ਔਰਤ ਜਾਤੀ ਦਾ ਉਦੋਂ ਕਿੰਨਾ ਅਪਮਾਨ ਸੀ। ਔਰਤ ਜਾਤੀ ਨੂੰ ਮਾੜੇ ਤੋਂ ਮਾੜੇ ਵਿਸ਼ੇਸ਼ਣਾਂ ਦੇ ਨਾਲ ਉਹਦਾ ਅਪਮਾਨ ਕੀਤਾ ਜਾਂਦਾ ਸੀ। ਤਾਂ ਇਹ ਗੁਰੂ ਨਾਨਕ ਦੇਵ ਜੀ ਹੋਏ ਜਿਨ੍ਹਾਂ ਨੇ ਇਹ ਗੱਲ ਮਤਲਬ ਬੜੇ ਡੰਕੇ ਦੀ ਚੋਟ ਦੇ ਉੱਤੇ ਕਹੀ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮਿਆ ਰਾਜਾਨ। ਗੁਰੂ ਗ੍ਰੰਥ ਸਾਹਿਬ ਦੇ ਪੰਨਾ 473 ਦੇ ਉੱਤੇ ਆਸਾ ਦੀ ਵਾਰ ਦੇ ਵਿੱਚ ਇਹ ਜਿਹੜਾ ਵਾਕ ਹੈ, ਉਹ ਸੁਸ਼ੋਭਿਤ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਨੇ ਔਰਤ ਜਾਤੀ ਦੇ ਹੱਕ ਦੇ ਵਿੱਚ ਆਵਾਜ਼ ਉਠਾਈ ਤੇ ਜਿੰਨੀਆਂ ਔਰਤ ਜਾਤੀ ਨਾਲ ਜੁੜੀਆਂ ਹੋਈਆਂ ਬੁਰਾਈਆਂ ਸੀ, ਉਹਨਾਂ ਦਾ ਉਹਨਾਂ ਨੇ ਡਟ ਕੇ ਵਿਰੋਧ ਕੀਤਾ ਹੈ। ਉਹ ਚਾਹੇ ਸਤੀ ਦੀ ਰਸਮ ਸੀ ਜਾਂ ਕੋਈ ਹੋਰ ਕਿੰਨੀ ਗੱਲ, ਸਮਾਂ ਆਗਿਆ ਨਹੀਂ ਦਿੰਦਾ ਕਿ ਮੈਂ ਇਹਦੀ ਵਿਆਖਿਆ ਕਰਾਂ ਇਸ ਗੱਲ ਦੀ। ਤੁਸੀਂ ਸਾਰੇ ਜਾਣੀ ਜਾਣੋ ਜਾਣਦੇ ਹੋ ਇਸ ਗੱਲ ਨੂੰ ਕਿ ਔਰਤ ਜਾਤੀ ਦਾ ਸਨਮਾਨ ਜੇ ਵਧਾਇਆ ਤਾਂ ਉਹ ਗੁਰੂ ਨਾਨਕ ਦੇਵ ਜੀ ਨੇ ਸਪਸ਼ਟ ਲਕੀਰ ਖਿੱਚ ਕੇ ਗੱਲ ਕੀਤੀ ਹੈ ਕਿ ਇਹ ਤੋਂ ਬਿਨਾਂ ਤਾਂ ਸੰਸਾਰ ਨਹੀਂ ਚੱਲ ਸਕਦਾ, ਇਹਦੇ ਤੋਂ ਮਹਾਂਪੁਰਸ਼ ਜਨਮ ਲੈਂਦੇ ਨੇਗੇ, ਤਾਂ ਔਰਤ ਜਾਤੀ ਦੇ ਹੱਕ ਦੇ ਵਿੱਚ ਉਹ ਭੁਗਤਦੇ ਨੇ ਗੁਰੂ ਨਾਨਕ ਦੇਵ ਜੀ। ਇਸ ਤੋਂ ਅੱਗੇ ਜਿਹੜੀ ਰਾਜਨੀਤਿਕ ਗੁੰਡੇ, ਰਾਜੇ, ਜਿਹੜੇ ਰਾਜੇ ਮਹਾਰਾਜੇ ਹੁੰਦੇ ਨੇ, ਅੱਜ ਵੀ ਰਾਜੇ ਮਹਾਰਾਜੇ ਹੈਗੇ ਨੇ, ਭਾਵੇਂ ਵੋਟਾਂ ਰਾਹੀਂ ਬਣਦੇ ਨੇ, ਤਾਂ ਗੁਰੂ ਨਾਨਕ ਦੇਵ ਜੀ ਦੇ ਵੇਲੇ ਵੀ ਸੀਗੇ ਬਾਬਰ ਵਰਗੇ, ਔਰ ਬਾਬਰ ਨਾਲ ਵੀ ਉਹਨਾਂ ਦਾ ਜਿਹੜਾ ਕਿਉਂਕਿ ਸਾਹਮਣਾ ਹੋਇਆ ਔਰ ਉਹਨਾਂ ਨੇ ਬਾਬਰ ਨੂੰ ਜਾਬਰ ਕਿਹਾ ਔਰ ਇਹ ਵੀ ਕਿਹਾ, ਜਦੋਂ ਬਾਬਰ ਨੇ ਕਤਲੇਆਮ ਕੀਤਾ, ਹਮਲਾ ਕੀਤਾ ਹਿੰਦੁਸਤਾਨ ਦੇ ਉੱਤੇ, ਤਾਂ ਗੁਰੂ ਨਾਨਕ ਦੇਵ ਜੀ ਨੇ ਸਪਸ਼ਟ ਲਿਖਿਆ ਕਿ ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੇ ਦੋਸ਼ ਨਾ ਦੇਈ ਕਰਤਾ, ਜਮ ਕਰ ਮੁਗਲ ਚੜ੍ਹਾਇਆ, ਏਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ। ਜਾਣੀ ਇੰਨਾ ਜਿਹੜਾ ਬੇਕਸੂਰਾਂ ਦਾ ਕਤਲ ਹੈ ਜਿਹੜਾ, ਉਹਦੇ ਉੱਤੇ ਉਹਨਾਂ ਨੇ ਜਾਣੀ ਇਹ ਸਾਰਾ ਵਰਣਨ ਕੀਤਾ ਹੈ ਉਹਨਾਂ ਨੇ ਬਾਬਰ ਦੇ ਬਾਰੇ। ਔਰ ਇਹਦੇ ਉੱਤੇ ਇਹ ਵੀ ਲਿਖਦੇ ਨੇ, ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਔਰ ਲਿਖਦੇ ਹੈ ਵੀ ਜੇ ਤਕੜਾ ਬੰਦਾ ਤਕੜੇ ਨੂੰ ਮਾਰੇ, ਕੋਈ ਰੋਸ ਵਾਲੀ ਗੱਲ ਨਹੀਂ, ਪਰ ਜਦੋਂ ਤਕੜਾ ਮਾੜੇ ਦੇ ਉੱਤੇ ਜ਼ੁਲਮ ਕਰਦਾ ਹੈ ਤਾਂ ਇਹ ਰੋਸ ਵਾਲੀ ਗੱਲ ਹੈ, ਇਹ ਗਲਤ ਗੱਲ ਹੈ। ਔਰ ਇਸ ਤੋਂ ਅੱਗੇ ਵੀ ਜਾ ਕੇ ਉਹ ਲਿਖਦੇ ਨੇ ਇਸੇ ਮਸਲੇ ਦੇ ਉੱਤੇ, ਇਸੇ ਵਿਸ਼ੇ ਦੇ ਉੱਤੇ, ਕਹਿੰਦੇ ਨੇ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ, ਸ਼ਰਮ ਧਰਮ ਦੋਇ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਕੂੜ ਦਾ ਮਤਲਬ ਝੂਠ, ਕਿ ਝੂਠਾ ਬੰਦਾ ਪ੍ਰਧਾਨ। ਇੱਥੇ ਉਹ ਲੋਕ ਪ੍ਰਧਾਨ ਨੇ ਤੇ ਲੱਗਦਾ ਕਿ ਸਥਿਤੀ ਅੱਜ ਵੀ ਜਿਉਂ ਦੀ ਤਿਉਂ ਹੀ ਹੈ। ਤੇ ਸਾਨੂੰ ਗੁਰੂ ਨਾਨਕ ਦੇਵ ਜੀ ਦੀਆਂ ਇਹਨਾਂ ਸਿੱਖਿਆਵਾਂ ਤੋਂ ਰੋਸ਼ਨੀ ਲੈ ਕੇ ਇਹਦੇ ਉੱਤੇ ਕੰਮ ਕਰਨਾ ਚਾਹੀਦਾ, ਜ਼ਿੰਦਗੀ ਦੇ ਰਾਹ ਦੇ ਉੱਤੇ ਤੁਰਨਾ ਚਾਹੀਦਾ। ਔਰ ਰਾਜਿਆਂ ਨੂੰ ਜਦੋਂ ਉਹ ਕਹਿੰਦੇ ਨੇ ਕਿ ਰਾਜੇ ਸ਼ੀਂਹ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗੈਣ ਬੈਠੇ ਸੁੱਤੇ। ਰਾਜਿਆਂ ਨੂੰ, ਜਿਹੜੇ ਜ਼ੁਲਮ ਕਰਨ ਵਾਲੇ ਰਾਜੇ ਸੀਗੇ, ਉਹਨਾਂ ਨੂੰ ਸ਼ੀਂਹ ਕਿਹਾ। ਸ਼ੀਂਹ ਦਾ ਮਤਲਬ ਸ਼ੇਰ। ਜਿਹੜੇ ਮਾਸੂਮ ਲੋਕਾਂ ਨੂੰ ਪਾੜ ਕੇ ਖਾਂਦੇ ਹੈ, ਉਹਨਾਂ ਦੀ ਲੁੱਟ ਕਰਦੇ ਆ, ਉਹਨਾਂ ਦਾ ਕਤਲ ਕਰ ਦਿੰਦੇ ਨੇ, ਉਹਨਾਂ ਨੂੰ ਕਿਹਾ ਰਾਜੇ ਸ਼ੀਂਹ ਤੇ ਉਹਨਾਂ ਦੇ ਜਿਹੜੇ ਮੁਕੱਦਮ ਨੇ, ਅਹਿਲਕਾਰ ਨੇ, ਉਹ ਕੁੱਤਿਆਂ ਵਰਗੇ ਨੇਗੇ। ਏਦੂੰ ਸਖਤ ਸ਼ਬਦ ਹੋਰ ਵਰਤਿਆ ਨਹੀਂ ਜਾ ਸਕਦਾ। ਇਹ ਗੁਰੂ ਨਾਨਕ ਦੇਵ ਜੀ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਲਿਖਿਆ ਹੈ। ਔਰ ਹੱਕ ਤੇ ਹਲਾਲ ਦੀ ਗੱਲ ਜਦੋਂ ਕਰਦੇ ਨੇ ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਹੱਕ ਪਰਾਇਆ ਨਾਨਕਾ, ਹੱਕ ਖਾਣ ਦੇ ਬਾਰੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਦੂਸਰੇ ਦਾ ਹੱਕ ਖਾਣਾ, ਕਿਸੇ ਗਰੀਬ ਬੰਦੇ ਦੇ ਉੱਤੇ ਜ਼ੁਲਮ ਕਰਨਾ, ਉਹਦਾ ਹੱਕ ਖੋਹ ਕੇ ਖਾ ਜਾਣਾ, ਤਾਂ ਕਹਿੰਦਾ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਜੇ ਉਹ ਮੁਸਲਮਾਨ ਹੈ ਤਾਂ ਸਮਝੋ ਉਹਨੇ ਸੂਰ ਖਾ ਲਿਆ, ਜੇ ਉਹ ਹਿੰਦੂ ਹੈ ਤਾਂ ਸਮਝੋ ਉਹਨੇ ਗਾਂ ਖਾ ਲਈ ਹੈ। ਇਸ ਤਰ੍ਹਾਂ ਦਾ ਉਹਨਾਂ ਨੇ ਇਹਦੇ 'ਚ ਤੁਲਨਾ ਕੀਤੀ ਹੈ ਪਰਾਇਆ ਹੱਕ ਖੋਹ ਕੇ ਖਾਣ ਦੇ ਮਸਲੇ ਦੇ ਉੱਤੇ। ਤਾਂ ਗੁਰੂ ਨਾਨਕ ਦੇਵ ਜੀ ਨੇ ਜਦੋਂ ਆਪਣੀਆਂ ਚਾਰ ਯਾਤਰਾਵਾਂ ਕੀਤੀਆਂ, ਜਿਨ੍ਹਾਂ ਨੂੰ ਚਾਰ ਉਦਾਸੀਆਂ ਕਿਹਾ ਜਾਂਦਾ ਹੈ, ਉਹਨਾਂ ਦਾ ਵਾਹ ਫਿਰ ਸੱਜਣ ਠੱਗਾਂ ਨਾਲ ਵੀ ਪਿਆ, ਕੌਡੇ ਰਾਖਸ਼ਾਂ ਨਾਲ ਪਿਆ, ਬਲੀ ਕੰਧਾਰੀਆਂ ਨਾਲ ਪਿਆ, ਜਿਹੜੇ ਪਾਣੀ ਦੇ ਉੱਤੇ ਕਬਜ਼ਾ ਕਰਕੇ ਬੈਠ ਗਏ ਸੀ। ਬਾਬੇ ਨਾਨਕ ਨੇ ਕਿਹਾ, ਨਹੀਂ, ਪਾਣੀ ਕੁਦਰਤ ਦਾ ਹੈ, ਸਭ ਦਾ ਸਾਂਝਾ ਹੈ, ਇਹ ਕਿਸੇ ਬਲੀ ਕੰਧਾਰੀ ਦੀ ਕੋਈ ਮੋਨੋਪੋਲੀ, ਇਜਾਰੇਦਾਰੀ ਨਹੀਂ ਹੋ ਸਕਦੀ ਇਹਦੇ ਉੱਤੇ। ਤਾਂ ਇਹਨਾਂ ਕੌਡੇ ਰਾਖਸ਼ਾਂ ਦੇ ਨਾਲ, ਬਲੀ ਕੰਧਾਰੀਆਂ ਦੇ ਨਾਲ, ਸੱਜਣ ਠੱਗਾਂ ਦੇ ਨਾਲ ਇਹਨਾਂ ਨੇ ਗੋਸ਼ਟੀਆਂ ਰਚਾਈਆਂ, ਰਾਤਾਂ ਕੱਟੀਆਂ ਉਹਨਾਂ ਕੋਲੇ, ਵਿਚਾਰ ਵਟਾਂਦਰਾ ਕੀਤਾ, ਤਰਕ ਦੇ ਨਾਲ, ਦਲੀਲ ਦੇ ਨਾਲ ਉਹਨਾਂ ਨੂੰ ਜਿੱਤਿਆ, ਉਹਨਾਂ ਨੂੰ ਹਰਾਇਆ ਤੇ ਉਹਨਾਂ ਨੂੰ ਸਿੱਧੇ ਰਸਤੇ ਤੇ ਲਿਆਂਦਾ। ਇਹ ਉਹਨਾਂ ਦਾ ਤਰੀਕਾ ਸੀ ਕਿ ਉਹ ਜਿੱਥੇ ਵੀ ਜਾਂਦੇ ਸੀ, ਉਹ ਗੋਸ਼ਟੀਆਂ ਹੀ ਰਚਾਉਂਦੇ ਸੀਗੇ, ਉਹ ਵਿਚਾਰ ਵਟਾਂਦਰਾ ਹੀ ਕਰਦੇ ਸੀ, ਧੱਕੇ ਨਾਲ ਕਿਸੇ ਤੋਂ ਆਪਣੀ ਗੱਲ ਨਹੀਂ ਮਨਵਾਉਂਦੇ ਸੀ। ਇਹ ਗੁਰੂ ਨਾਨਕ ਦੇਵ ਜੀ ਦੇ ਹਿੱਸੇ ਆਉਂਦੀ ਹੈ ਗੱਲ। ਤਾਂ ਜਦੋਂ ਉਹਨਾਂ ਨੂੰ ਬਚਪਨ ਦੇ ਵਿੱਚ ਹੀ ਇੱਕ ਧਾਰਮਿਕ ਚਿੰਨ੍ਹ ਜਿਹੜਾ ਕਿ ਹਿੰਦੂ ਪਰਿਵਾਰਾਂ ਦੇ ਵਿੱਚ ਪਾਇਆ ਜਾਂਦਾ ਆਮ ਤੌਰ ਤੇ ਜਨੇਊ, ਉਹ ਜਨੇਊ ਪਵਾਉਣ ਲੱਗੇ ਤਾਂ ਗੁਰੂ ਨਾਨਕ ਦੇਵ ਜੀ ਨੇ ਇਹਦੇ ਉੱਤੇ ਵੀ ਕਿੰਤੂ ਪਰੰਤੂ ਕੀਤਾ ਕਿ ਇਹ ਜਨੇਊ ਮੈਨੂੰ ਕਿਉਂ ਪਵਾ ਰਹੇ ਹੋ ਤੁਸੀਂ, ਤੇ ਮੈਂ ਇਹ ਜਨੇਊ ਆ ਜਿਹੜਾ ਮੈਂ ਨਹੀਂ ਪਾਉਣਾ ਚਾਹੁੰਦਾ, ਕਿਉਂਕਿ ਮੈਂ ਤਾਂ ਉਹ ਜਨੇਊ ਪਾਉਣਾ ਚਾਹੁੰਦਾ। ਉਹਨਾਂ ਨੇ ਲਿਖਿਆ ਕਿ ਦਇਆ ਕਪਾਹ, ਮੈਂ ਕਿਹੋ ਜਿਹਾ ਜਨੇਊ ਪਾਉਣਾ ਚਾਹੁੰਦਾ ਜਿਹਦੇ ਵਿੱਚ ਉਹ ਅਮਲਾਂ ਦਾ ਜਨੇਊ, ਕਿ ਮਨੁੱਖ ਦੇ ਵਿੱਚ ਗੁਣ ਐਸੇ ਪੈਦਾ ਹੋ ਜਾਣ ਜਿਹਦੇ ਵਿੱਚ ਦਇਆ ਕਪਾਹ, ਉਹ ਕਿਹੜੀ ਕਪਾਹ ਦਾ ਬਣਿਆ ਹੋਵੇ? ਦਇਆ ਵਾਲੀ, ਤਰਸ ਵਾਲੀ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜਈ ਕਾ ਹਈ ਤਾ ਪਾਂਡੇ ਘੱਤ, ਨਾ ਇਹ ਤੁੱਟੈ ਨਾ ਮਲ ਲੱਗੈ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜਿਣ ਗਲ ਚੱਲੇ ਪਾਏ। ਤਾਂ ਬਾਬਾ ਨਾਨਕ ਨੇ ਕਿਹਾ ਕਿ ਮੈਂ ਤਾਂ ਉਹ ਅਮਲਾਂ ਵਾਲਾ ਜਨੇਊ ਪਹਿਨਣਾ ਚਾਹੁੰਦਾ ਕਿ ਮਨੁੱਖ ਦੇ ਵਿੱਚ ਦਇਆ ਹੋਣੀ ਚਾਹੀਦੀ ਹੈ, ਜਤ ਸਤ ਹੋਣਾ ਚਾਹੀਦਾ ਹੈ, ਔਰ ਇਸ ਤਰ੍ਹਾਂ ਦੇ ਗੁਣਾਂ ਵਾਲਾ ਜਨੇਊ ਜਿਹੜਾ ਵੀ ਮਨੁੱਖ ਪਾ ਲੈਂਦਾ, ਉਹ ਧੰਨ ਹੋ ਜਾਂਦਾ ਹੈ। ਤਾਂ ਇਸ ਤਰ੍ਹਾਂ ਦਾ ਸੁਨੇਹਾ ਵੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਦਿੱਤਾ ਹੈ। ਤਾਂ ਜਦੋਂ ਇਹ ਸਾਰੀਆਂ ਗੱਲਾਂ ਅੱਜ ਅਸੀਂ ਉਹਨਾਂ ਦੇ ਗੁਰਪੁਰਬ ਦੇ ਉੱਤੇ ਕਰ ਰਹੇ ਹਾਂ, ਤਾਂ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਦੇ ਨਾਲ ਜਿੰਨੀ ਦੇਰ ਤੱਕ ਅਸੀਂ ਸੰਵਾਦ ਨਹੀਂ ਰਚਾਉਂਦੇ, ਜਿੰਨੀ ਦੇਰ ਤੱਕ ਅਸੀਂ ਇਸ ਮਸਲੇ ਦੇ ਉੱਤੇ ਕੋਈ ਵਿਚਾਰ ਵਟਾਂਦਰਾ ਨਹੀਂ ਕਰਦੇ, ਤਾਂ ਫਿਰ ਪਟਾਕੇ ਚਲਾ ਲੈਣੇ, ਆਤਿਸ਼ਬਾਜ਼ੀ ਚਲਾ ਲੈਣੀ, ਮਠਿਆਈਆਂ ਵੰਡ ਲੈਣੀਆਂ ਜਾਂ ਰਸਮੀ ਤੌਰ ਦੇ ਉੱਤੇ ਮੁਬਾਰਕਾਂ ਕਹਿ ਦੇਣਾ, ਇਹ ਕਾਫੀ ਨਹੀਂ ਹੁੰਦਾ ਹੈਗਾ। ਔਰ ਇਸ ਕਰਕੇ ਜੇ ਮੈਂ ਇਹ ਸਵਾਲ ਖੜ੍ਹੇ ਕਰ ਰਿਹਾ, ਪੂਰੇ ਗੁਰੂ ਨਾਨਕ ਦੇਵ ਜੀ ਨੇ ਲਿਖਿਆ ਤਾਂ ਸਮੁੱਚੀ ਲੁਕਾਈ ਦੀ ਖਾਤਰ ਹੈ। ਉਹਨਾਂ ਦਾ ਜਿਹੜਾ ਦ੍ਰਿਸ਼ਟੀਕੋਣ ਸੀ, ਉਹ ਸੰਸਾਰ ਦ੍ਰਿਸ਼ਟੀਕੋਣ ਸੀ, ਪਰ ਕਿਉਂਕਿ ਸਿੱਖ ਧਰਮ ਇਹਨੂੰ ਆਪਣਾ ਬਾਨੀ ਗੁਰੂ ਮੰਨਦਾ ਹੈਗਾ ਕਿ ਮੋਢੀ ਗੁਰੂ ਨੇ, ਸਾਡੇ ਪਹਿਲੇ ਗੁਰੂ ਨੇ, ਤਾਂ ਸਿੱਖ ਸਮਾਜ ਦੇ ਅੰਦਰ ਵੀ ਜੇ ਕੋਈ ਕਮੀਆਂ ਪੇਸ਼ੀਆਂ ਅੱਜ ਪਈਆਂ, ਤਾਂ ਇਹਨਾਂ ਸ਼ਬਦਾਂ ਦੀ, ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਜਿਹੜਾ ਕੁਛ ਮੈਂ ਚੋਣਵੇਂ ਵਾਕ ਬੋਲਣ ਦੀ ਕੋਸ਼ਿਸ਼ ਕੀਤੀ ਹੈ। ਇਹਦੇ ਵਿੱਚ ਬੋਲਦਿਆਂ ਮੈਥੋਂ ਕੋਈ ਸਪੈਲਿੰਗਾਂ ਦੀ ਮਿਸਟੇਕ ਹੋ ਸਕਦੀ ਹੈ ਕਿ ਮੇਰਾ ਕੋਈ ਉਚਾਰਨ ਕਿਤੇ ਗਲਤ ਹੋਵੇ, ਮੈਂ ਇਸ ਗੱਲ ਦੀ ਤੇ ਮਾਫੀ ਚਾਹੁੰਦਾ। ਪਰ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਸਾਨੂੰ ਉਹਨਾਂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਉੱਤੇ ਚੱਲ ਕੇ ਹੀ ਅਸੀਂ ਜ਼ਿੰਦਗੀ ਨੂੰ, ਆਪਣੇ ਸਮਾਜ ਨੂੰ ਬਿਹਤਰ ਬਣਾ ਸਕਦੇ ਹਾਂ, ਤੇ ਨਹੀਂ ਤਾਂ ਫਿਰ ਅਸੀਂ ਉਲਟੇ ਪਾਸੇ ਤੁਰਾਂਗੇ, ਤਕਲੀਫਾਂ ਝੱਲਾਂਗੇ। ਤੇ ਜਿਹੜੀ ਗੱਲ ਮੈਂ ਪਹਿਲਾਂ ਕਹੀ ਸੀ ਕਿ ਗੁਰੂ ਨਾਨਕ ਦੇਵ ਜੀ ਕ੍ਰਾਂਤੀਕਾਰੀ ਗੁਰੂ ਵੀ ਨੇ, ਉਹ ਸਮਾਜ ਸੁਧਾਰਕ ਵੀ ਨੇ, ਉਹ ਮਹਾਨ ਸਿੱਖਿਆ ਸ਼ਾਸਤਰੀ ਵੀ ਨੇ। ਸਿੱਖਿਆ ਸ਼ਾਸਤਰੀ ਅਸੀਂ ਉਹਨਾਂ ਨੂੰ ਕਦੋਂ ਕਹਿੰਦੇ ਹਾਂ? ਜਦੋਂ ਲਿਖਦੇ ਨੇ ਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਮਨੁੱਖ ਵਿੱਦਿਆ ਵਿਚਾਰ ਕੇ ਹੀ ਪਰਉਪਕਾਰੀ, ਦੂਜਿਆਂ ਦਾ ਭਲਾ ਕਰਨ ਵਾਲਾ ਬਣਦਾ ਹੈ। ਤੇ ਅੱਜ ਜਿਹੜੀ ਵਿੱਦਿਆ ਚੱਲ ਰਹੀ ਹੈ ਕਿ ਕਿਵੇਂ ਵਪਾਰ ਬਣ ਗਈ ਹੈ ਵਿੱਦਿਆ, ਕਿ ਪੈਸੇ ਦਿਓ ਤੇ ਡਿਗਰੀਆਂ ਲਓ ਤੇ ਜਾ ਕੇ ਲੋਕਾਂ ਨੂੰ ਲੁੱਟੋ, ਇਹਦੇ ਉੱਤੇ ਵੀ ਇਹ ਸਪਸ਼ਟ ਲਾਈਨ ਉਹਨਾਂ ਨੇ ਲਿਖੀ ਹੋਈ ਹੈ ਕਿ ਵਿੱਦਿਆ ਮਨੁੱਖ ਦਾ ਭਲਾ ਕਰਨ ਵਾਲਾ ਪੜ੍ਹਿਆ ਲਿਖਿਆ ਬੰਦਾ। ਪਰ ਅੱਜ ਤਾਂ ਸਾਨੂੰ ਐਂ ਲੱਗਦਾ ਹੈਗਾ ਕਿ ਜਿੰਨਾ ਕੋਈ ਵੱਡੀ ਡਿਗਰੀ ਲਈ ਫਿਰਦਾ ਹੈਗਾ, ਉਹ ਓਨੇ ਲੁੱਟਣ ਦੇ ਢੰਗ ਤਰੀਕੇ ਵੱਧ ਜਾਣਦਾ ਹੈਗਾ। ਇਸ ਗੱਲ ਦੇ ਉੱਤੇ ਵੀ ਉਹਨਾਂ ਨੇ ਸਪਸ਼ਟ ਸਾਨੂੰ ਇਹ ਲਾਈਨ ਦਿੱਤੀ ਹੈ, ਸਾਨੂੰ ਰਾਹ ਵਿਖਾਇਆ। ਸੋ ਸਿੱਖਿਆ ਦੇ ਖੇਤਰ ਤੋਂ ਲੈ ਕੇ ਜ਼ਿੰਦਗੀ ਦੇ ਹਰ ਮਸਲੇ ਦੇ ਉੱਤੇ ਜੋ ਕੁਝ ਵੀ ਉਹਨਾਂ ਨੇ ਲਿਖਿਆ, ਉਹਨਾਂ ਦੇ ਇਸ ਕ੍ਰਾਂਤੀਕਾਰੀ ਪੱਖ ਨੂੰ, ਇਸ ਸਮਾਜ ਸੁਧਾਰਕ ਪੱਖ ਨੂੰ ਸਾਨੂੰ ਸਾਹਮਣੇ ਰੱਖ ਕੇ ਚੱਲਣਾ ਚਾਹੀਦਾ ਹੈ। ਤੇ ਮੇਰੇ ਜਿਹੜੇ ਸਵਾਲ ਹੈ, ਮੈਂ ਆਸ ਕਰਦਾ ਤੁਸੀਂ ਇਹਨਾਂ ਨੂੰ ਲੋਕਾਂ ਤੱਕ ਵੀ ਸ਼ੇਅਰ ਕਰੋਗੇ, ਜਿਹੜਾ ਅੱਜ ਮੈਂ ਇਹ ਗੁਰਪੁਰਬ ਦੇ ਉੱਤੇ ਤੁਹਾਡੇ ਤੱਕ ਭੇਜਣ ਦੀ ਕੋਸ਼ਿਸ਼ ਕੀਤੀ ਹੈ। ਸ਼ੇਅਰ ਕਰ ਦਿਆ ਕਰੋ, ਸਾਥੀ ਬਣੀਏ, ਤੇ ਜੇ ਕੋਈ ਕਮੀ ਪੇਸ਼ੀ ਹੋਵੇ ਇਹਦਾ ਸੁਝਾਅ ਦੇ ਦਿਆ ਕਰੋ। ਤਾਂ ਇਹਨਾਂ ਸ਼ਬਦਾਂ ਦੇ ਨਾਲ ਤੁਹਾਨੂੰ ਗੁਰਪੁਰਬ ਦੀਆਂ ਫੇਰ ਮੁਬਾਰਕਾਂ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।